ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੁਹਾਡਾ ਕਰਦੇ ਜੀ ਅੱਜ ਦੇ ਵਲੌਗ 'ਚ ਸਵਾਗਤ। ਲੋ ਜੀ, ਆਪਣੇ ਬਰਸੀਨ ਨੂੰ ਵੀ ਪਾਣੀ ਲਾਤਾ ਤਾ ਤੇ ਬਰਸੀਨ ਹਜੇ ਛੋਟਾ ਹੈ ਜੀ। ਆ ਦੇਖੋ, ਆਹ ਬਰਸੀਨ ਹੈ ਜੀ ਜਿਹੜਾ ਆਹ ਦਿਖਦਾ, ਤੇ ਆਹ ਆਪਣੀ ਸਰਮਾ ਹੈ ਵੀ ਸਿੱਟੀ ਵਿੱਚ। ਤੇ ਪਾਣੀ ਜ਼ਿਆਦਾ ਲੱਗ ਗਿਆ ਤਾ ਜੀ ਇਹਨੂੰ, ਤਕਰੀਬਨ ਵਿੱਚ ਪਾਣੀ ਬਹੁਤ ਖੜਾ ਜੀ ਇੱਧਰਲੀ ਸਾਈਡ ਵੀ। ਤੇ ਬਿਲਕੁਲ ਸੁਕਾ ਕੇ ਲਾਇਆ ਜੀ ਇਹਨੂੰ ਪਾਣੀ, ਬਹੁਤਾ ਉਹ ਨਹੀਂ ਹੈਗਾ ਕੀਤਾ। ਹੁਣ ਇੱਕ ਵਾਰੀ ਪਾਣੀ ਲੱਗ ਗਿਆ, ਉਹਦੇ ਬਾਅਦ ਹੁਣ ਲੋੜ ਹੀ ਨਹੀਂ ਹੈਗੀ ਮੁੜ ਕੇ ਹੁਣ ਪਾਣੀ ਲਾਉਣ ਦੀ। ਜਿੱਦਾਂ ਹੀ ਇਹਦਾ ਪਾਣੀ ਸੁੱਕਿਆ, ਉਹਦੇ ਬਾਅਦ ਇਹ 'ਚ ਯੂਰੀਆ ਛਿੱਟਾ ਮਾਰ ਦੂੰਗੇ ਜੀ ਪਤਲਾ ਪਤਲਾ। ਤੇ ਇੱਧਰ ਆਪਣਾ ਲਸਣ ਹੈ ਜੀ ਖੜਾ, ਇੱਕ ਕਿਆਰਾ ਬੀਜ ਵਧ ਗਿਆ ਤਾ, ਫਿਰ ਉਹ ਇੱਧਰ ਲਾ ਤਾ ਤਾ ਜੀ ਲਸਣ। ਤੇ ਇੱਧਰ ਹਰੀ ਮਿਰਚ ਲਾਈ ਵੀ ਜੀ ਆਪਣੀ। ਇਹ ਹੈਗੀ ਆਪਣੀ ਗੋਭੀ ਖੜੀ ਇੱਧਰਲੀ ਸਾਈਡ। ਸਬਜ਼ੀ ਤਕਰੀਬਨ ਘਰ ਦੀ ਆਪਣੀ ਲਾਈ ਵੀ ਜੀ ਥੋੜ੍ਹੀ ਥੋੜ੍ਹੀ ਸਾਰੀਆਂ ਆਈਟਮਾਂ। ਤੇ ਬਾਕੀ ਉਹ ਮੂਲੀਆਂ ਖੜੀਆਂ ਜੀ ਸਾਹਮਣੇ ਵੱਟ ਤੇ। ਤੇ ਬਾਕੀ ਵਿੱਚ ਉਹ ਵੱਟ ਪਾਈ ਵੀ ਜੀ ਪਰਲੀ ਸਾਈਡ ਹੈ, ਜ਼ੂਮ ਕਰਕੇ ਦਿਖਾਉਂਦਾ ਜੀ, ਉੱਥੇ ਹੀ ਮੂਲੀਆਂ ਲਾਈਆਂ ਵਾ। ਆਹ ਦੇਖੋ ਜਿਹੜੀਆਂ ਆਪਾਂ ਨੂੰ ਦਿਖਦੀਆਂ। ਤੇ ਆਹ ਹੈਗਾ ਜੀ ਪੋਲਟਰੀ ਫਾਰਮ ਦੇਸੀ ਆਂਡਿਆਂ ਦਾ, ਤੇ ਆਂਡੇ ਸੇਲ ਵੀ ਕਰਦੇ ਆ ਜੀ। ਤੇ ਆਹ ਲਾਏ ਵੇ ਜੀ ਅਸੀਂ ਆਲੂ, ਨਾਲ ਨਾਲ ਇੱਕ ਕਿਆਰਾ ਆਲੂਆਂ ਦਾ ਲਾਇਆ ਵਾ, ਕਿਉਂਕਿ ਇਹ ਕੱਚੇ ਪੱਟ ਪੱਟ ਕੇ ਖਾਣ ਵਾਸਤੇ ਲਾਏ ਵੇ ਜੀ ਇਹ। ਬਾਕੀ ਪਕਾਵੇਂ ਆਲੂ ਆਪਣੇ ਉਹ ਪਰਲੀ ਸਾਈਡ ਹੈ ਜੀ ਖੜੇ। ਤੇ ਸ਼ਾਮ ਦਾ ਟਾਇਮ ਹੈ, ਮੌਸਮ ਵੀ ਬਹੁਤ ਵਧੀਆ ਬਣਿਆ ਵਾ, ਸੂਰਜ ਵੀ ਡੁੱਬਣੇ ਵਾਲਾ ਹੀ ਹੈ। ਤੇ ਆਲੇ ਦੁਆਲੇ ਜਾਨਵਰ ਵੀ ਪੂਰੇ ਮਜ਼ੇ ਕਰਦੇ ਜੀ। ਆਹ ਦੇਖੋ ਤੋਤੇ ਬੈਠੇ ਤੇ ਲੱਗੇ ਵੇ ਜੀ ਬਰਸੀਨ ਚੋਂ ਪਾਣੀ ਪੀਣ। ਤੇ ਕਾਂ ਵੀ ਬਹੁਤ ਲੱਗੇ ਵੇ ਜੀ ਪੈਣ ਹੁਣ ਕਣਕਾਂ ਨੂੰ, ਜਿਹੜੀਆਂ ਕਣਕਾਂ ਜੰਮਦੀਆਂ ਏ। ਉੱਧਰ ਤਾਇਆ ਲੱਗਿਆ ਜੀ, ਉਹ ਪਰਲੀ ਸਾਈਡ ਪਟਾਕੇ ਲੱਗੇ ਵੇ ਚਲਾਣ। ਤੇ ਇੱਧਰਲੀ ਸਾਈਡ ਵੀ ਕਾਂ ਆਪਣਾ ਬਹੁਤ ਬੈਠੇ ਤੇ ਜੀ, ਆ ਕੇ ਮੈਂ ਵੀ ਦੋ ਕੁ ਪਟਾਕੇ ਚਲਾਏ ਤਾਂ ਉੜੇ, ਐਦਾਂ ਉੜਦੇ ਵੀ ਨਹੀਂ ਹੈਗੇ ਕਾਂ। ਤੇ ਆਹ ਆਪਣੀ ਕਣਕ ਦੀ ਬਿਜਾਈ ਹੋਈ ਵੀ ਜੀ 6 ਤਰੀਕ ਦੀ। ਇਹ ਹਜੇ ਜੰਮਦੀ ਹੈ ਥੋੜ੍ਹੀ ਥੋੜ੍ਹੀ, ਇਹਨਾਂ ਵੀ ਦੋ ਕੁ ਦਿਨ ਤੱਕ ਇਹਨਾਂ ਆ ਜਾਣਾ ਬਾਹਰ ਸਾਰੀ ਨੇ। ਤੇ ਆਹ ਨਾਲ ਨਾਲ ਹੀ ਗੰਨੇ ਲਾਏ ਤੇ ਪਿਛਲੇ ਸਾਲ, ਖਰੇ ਬੂਟਿਆਂ ਕਰਕੇ ਨਹੀਂ ਹੋਏ ਹੈਗੇ ਇਹ, ਕਿਉਂਕਿ ਬੂਟੇ ਖੜੇ ਨਾਲ ਹੀ ਦੇ। ਇੱਕ ਇਹ ਖੇਤ ਬਰਸਾਤ ਵਿੱਚ ਖਾਲੀ ਤਾ, ਉਹਦੇ ਕਰਕੇ ਵੀ ਹੋ ਸਕਦਾ।
ਕਿਉਂਕਿ ਇਹਦੀ ਖੇਤ ਦੀ ਵਾਹੀ ਵੀ ਨਹੀਂ ਹੋਈ ਹੈਗੀ ਇੰਨੀ ਬਰਸਾਤ 'ਚ। ਫਿਰ ਆ ਬੂਟਿਆਂ ਦੀ ਸਫਾਈ ਕਰਾ ਤੀ ਤੀ ਬੰਦੇ ਲੇਬਰ ਲਾ ਕੇ, ਤੇ ਬਾਕੀ ਵਿੱਚ ਜਦੋਂ ਕਣਕ ਬੀਜੀ ਤੀ, ਉਹਦੇ ਬਾਅਦ ਅਗਲੇ ਦਿਨ ਇਹ 'ਚ ਫੋੜਾ ਮਾਰਤਾ ਤਾ ਜੀ ਬੂਟਿਆਂ ਦੇ ਵਿੱਚ, ਕਿਉਂਕਿ ਜਿਹੜੀ ਛਿੱਟਾ ਦਾਣਾ ਕੋਈ ਪਿਆ ਹੋਊਗਾ ਕਣਕ ਦਾ, ਉਹ ਵਿੱਚ ਐਨ ਜੰਮ ਜੂਗਾ ਉਹ ਵੀ ਨਾਲ। ਜੇ ਕੋਈ ਜੰਮ ਗਿਆ ਤਾਂ ਠੀਕ ਹੈ, ਨਹੀਂ ਜਦੋਂ ਪਾਣੀ ਲਾਣਾ ਉਹਤੇ ਬਾਅਦ ਵੀ ਇਹ ਜੰਮਿਆ ਨਾ ਦਾਣਾ ਜਦ ਪਿਆ ਧਰਤੀ ਦੇ ਅੰਦਰ, ਜੇ ਉੱਪਰ ਹੁੰਦਾ ਤਾਂ ਫਿਰ ਉਹ ਖਰਾਬ ਹੋ ਜਾਣਾ ਤਾ ਇੱਦੀ, ਉਹਦਾ ਕੋਈ ਫਾਇਦਾ ਨਹੀਂ ਤਾ। ਤਾਂ ਚਾਰ ਲਾਈਨਾਂ ਜੀ ਬੂਟੇ ਨੀ ਇਹਨੇ ਵਿੱਚ ਸਾਰੀਆਂ 'ਚ ਫੋੜਾ ਮਾਰਤਾ ਤਾ। ਤੇ ਆਪਣੇ ਤਕਰੀਬਨ 3 ਕੁ ਕਿੱਲੇ ਲਾਏ ਵੇ ਜੀ ਇੱਕ ਸਾਈਡ ਨੂੰ, ਬਾਕੀ ਦਵੱਲੇ ਨੂੰ ਲਾਏ ਵੇ 13 ਬਾਈ 13 ਤੇ। 4 ਕਿੱਲੇ ਦਵੱਲੇ ਨੂੰ ਲਾਏ ਵੇ, 3 ਕਿੱਲੇ ਇੱਕ ਸਾਈਡ ਨੂੰ ਲਾਏ ਵੇ। ਤੇ ਇੱਧਰਲੀ ਸਾਈਡ ਹੈ ਜਿਹੜੇ, ਇਹਨਾਂ ਦੇ ਵਿੱਚ ਨਹੀਂ ਮਾਰਿਆ ਫੋੜਾ, ਕਿਉਂਕਿ ਇਹਦੇ ਵਿੱਚ ਵੱਟਾਂ ਬਣ ਗਈਆਂ ਹੁੰਦੀਆਂ ਜ਼ਿਆਦਾ। ਇਹਦੀ ਬਿਜਾਈ ਕੀਤੀ ਤੀ ਅਸੀਂ 1 ਤਰੀਕ ਨੂੰ। ਇਹ ਕਣਕ ਆਪਣੀ ਐਨ ਵਧੀਆ ਜੰਮੀ ਵੀ, ਨਾ ਬਹੁਤੀ ਸੰਘਣੀ ਹੈ, ਨਾ ਬਹੁਤੀ ਬਿਰਲੀ ਆ। ਦੇਖੋ, ਐਨ ਦਿਖਦਾ ਜੀ ਕੱਲਾ ਕੱਲਾ ਦਾਣਾ। ਬਾਕੀ ਅਸੀਂ ਐਤਕੀ ਪਹਿਲੀ ਵਾਰ ਰੂਟਾਵੇਟਰ ਨਾਲ ਬੀਜੀ ਹੈ ਜੀ ਕਣਕ। ਸੁਹਾਗਾ ਅਸੀਂ ਮਾਰਿਆ ਨਹੀਂ ਇਹਦੇ ਪਰ, ਨਾਲੇ ਪਤਾ ਲੱਗ ਜੂਗਾ ਵੀ ਕਣਕ ਦਾ ਕਿੱਦਾਂ। ਕਈ ਵੀਰ ਕਹਿੰਦੇ ਵੀ ਜਦੋਂ ਬਿਨਾਂ ਰੂਟਾਵੇਟਰ ਨਾਲ ਬੀਜਣ ਵਾਲੀ ਕਣਕ ਵੀ ਬਾਅਦ ਵਿੱਚ ਗਿਰਦੀ ਬਹੁਤ ਹੈ, ਨਾਲੇ ਉਹ ਵੀ ਪਤਾ ਲੱਗ ਜੂਗਾ ਹੁਣ ਰਿਜ਼ਲਟ ਦਾ ਇਹਦਾ, ਕਿਉਂਕਿ ਨਵਾਂ ਲਿਆਂਦਾ ਤਾ ਜੀ ਇਹ ਗੁਰਬਾਜ ਦਾ ਰੂਟਾਵੇਟਰ 7 ਫੁੱਟਾ, ਤੇ ਉਹਦੇ ਕਰਕੇ ਐਤਕੀ ਫਿਰ ਅਸੀਂ ਹਲ ਤਾਂ ਦਿਖਾਇਓ ਨਹੀਂ ਹੈਗੇ ਖੇਤਾਂ 'ਚ। ਸਾਰੀ ਵਾਹ ਵਾਹੀ ਰੂਟਾਵੇਟਰ ਨਾਲੇ ਕੀਤੀ, ਰੂਟਾਵੇਟਰ ਨਾਲੇ ਕਣਕਾਂ ਦੀ ਬਿਜਾਈ ਕੀਤੀ ਪੂਰੀ। ਤੇ ਆਹ ਬੂਟੇ ਜੀ ਆਪਣੇ ਹੈਗੇ ਖੜੇ, 3 ਸਾਲ ਦੇ ਹੋ ਜਾਣਾ ਹੀ ਨਹੀਂ ਆਹ ਫਰਵਰੀ ਮਹੀਨੇ 'ਚ। ਹਜੇ ਹੈਗਾ ਟਾਈਮ, 2-2.5 ਮਹੀਨੇ ਪਏ ਐ। ਤੇ ਬੂਟੇ ਤੁਹਾਡੇ ਸਾਹਮਣੇ ਹੀ ਐ, ਚੱਲੇ ਬਹੁਤ ਵਧੀਆ ਬੂਟੇ। ਆਹ ਦੇਖੋ ਜੀ, ਘੱਟੋ ਘੱਟ ਵੀ ਇਹ 24-25 ਇੰਚ ਦੇ ਹੋ ਗਏ ਬੂਟੇ। ਇਹ ਚਾਰ ਲਾਈਨਾਂ ਜੀ, ਇਹ ਲਾਈਆਂ ਵਾ ਅਸੀਂ 26-26 ਫੁੱਟ ਪਰ। ਉੱਪਰਲੀ ਸਾਈਡ ਤੇ ਵੀ ਦੇਖ ਲਓ ਜੀ, ਘੇਰਾ ਪੂਰਾ ਏ ਬੂਟੇ ਦਾ। ਤੇ ਉਹ ਆਪਣੀ ਮੋਟਰ ਹੈਗੀ ਜੀ ਗੋਲਡੀ ਭਾਜੀ ਦੀ। ਇਹਨਾਂ ਹਜੇ ਬਿਜਾਈ ਕਰਨੀ ਹੈ। ਇਹਨਾਂ ਸਿਰਫ 1 ਕਿੱਲੇ ਹੀ ਬੀਜਿਆ ਆਹ ਵਾਲਾ ਬੂਟਿਆਂ ਵਾਲਾ ਕਣਕ ਦਾ, ਉਹ ਵੀ ਹਰਿਆਈ ਲੱਗ ਪਿਆ ਜੀ ਮਾਰਨ। ਤੇ ਬਾਕੀ ਇੱਧਰ ਧਾਨ ਵਾਲੇ ਵੱਢ ਐਦੀ ਪਏ, ਇਹ ਰੋਣੀ ਕਰਤੇ ਵੇ ਐਦੀ, ਕਿਉਂਕਿ ਇਹਨੂੰ ਛੇਤੀ ਬੱਤ ਆ ਜਾਣੀ, ਜੇ ਵਾਹ ਕੇ ਰੋਣੀ ਕਰਦੇ ਫਿਰ ਟਾਈਮ ਲੱਗਣਾ ਤਾ। ਤੇ ਇਹੀ ਬੂਟਿਆਂ 'ਚ ਖਾਦ ਵੀ ਪਾਤੀ ਵੀ ਨਾਲੇ, ਜਦੋਂ ਕਣਕ 'ਚ ਖਾਦ ਪਾਈ ਤੀ ਬੂਟਿਆਂ ਦੀ ਜੜੀ ਜੜੀ ਮੁੱਠੀ ਮੁੱਠੀ ਖਿਲਾਰਤੀ ਤੀ। ਤੇ ਅਸੀਂ ਇੱਦਾਂ ਪੂਰੀ ਆਲੇ ਦੁਆਲੇ ਖਿਲਾਰੀ ਵੀ ਜੀ ਖਾਦ ਇਹ। ਬਾਕੀ ਆ ਸਾਈਡਾਂ ਤੇ ਤਾਂ ਵਿੱਚ ਰਲ ਗਈ ਐਨ।
ਤੇ ਆਹ ਆਪਣੀ ਮੋਟਰ ਹੈ ਤੇ ਉੱਧਰਲੀ ਸਾਈਡ ਆਹ ਡਾਇਰੈਕਟ ਕੀਤੀ ਦੀ ਪਾਈਪਲਾਈਨ। ਪਹਿਲਾਂ ਸਿੱਧਾ ਇਹ ਚੱਠੇ 'ਚ ਉੱਥੇ ਪੈਪ ਤਾਂ ਜੀ ਬੜਾ ਲੱਗਾ, ਜਿੱਦਾਂ ਪੁਰਾਣੀਆਂ ਮੋਟਰਾਂ ਨੂੰ ਪਹਿਲਾਂ ਲੱਗਿਆ ਹੁੰਦਾ ਤਾ ਇੱਥੇ। ਤੇ ਉਹ ਸਾਡੀ ਪਾਈਪਲਾਈਨ ਬੰਦ ਹੋ ਗਈ ਤੀ, ਰੇਤਾ ਭਰ ਗਿਆ ਤਾ ਉਹ 'ਚ। ਇੱਥੇ ਆਹ ਸਾਈਡ ਪਰ ਤਾ ਜੀ ਖੜ੍ਹਾ ਕੀਤਾ ਵਾ ਪੈਪ ਜਿਹਾ, ਉਹਦੇ ਵਿੱਚ ਤੀ ਸਿੱਧੀ ਪੈਪ ਪਾਇਆ ਵਾ। ਹੁਣ ਆਪਣਾ ਇੱਧਰ ਡਾਇਰੈਕਟ ਕੀਤੀ ਵੀ ਜੀ, ਇੱਥੇ ਤੇ ਸਾਰੀ ਪਾਈਪਲਾਈਨ ਜਾਂਦੀ ਜੀ ਉੱਧਰ ਨੂੰ। ਤੇ ਬਾਕੀ ਇੱਕ ਪੈਪ ਇੱਧਰ ਚੱਠੇ 'ਚ ਨੂੰ ਲਾਇਆ ਵਾ, ਕਿਉਂਕਿ ਇਹਨੂੰ ਇੱਕ ਖੇਤ ਨੂੰ ਇਹ ਪਾਣੀ ਲੱਗਦਾ ਇਹਦਾ ਬਸ ਇਹਨੂੰ। ਤੇ ਬਾਕੀ ਹੁਣ ਇੱਧਰਲੀ ਸਾਈਡ ਤੇ ਆਹ ਖੇਤ ਨੂੰ ਵੀ ਬਣਾ ਤੀ ਵੀ ਖਾਲੀ। ਉੱਧਰਲੀ ਸਾਈਡ ਉਹ ਪੈਪ ਕੋਲ, ਖੰਭੇ ਕੋਲ ਇੱਕ ਨੱਕਾ ਹੈਗਾ ਏ, ਪਰਲੇ ਕਿਆਰੇ ਨੂੰ ਉੱਥੇ ਤੇ ਲੱਗ ਜੇ ਕਰਨਾ ਪਾਣੀ ਆਪਣਾ, ਬਾਕੀ ਇੱਧਰਲੀ ਸਾਈਡ ਤੇ ਲੱਗ ਜੇ ਕਰਨਾ। ਤੇ ਬਾਕੀ ਲੇਬਰ ਵੀ ਆਪਣੀ ਆਣੇ ਵਾਲੀ ਹੈ ਮੋਟਰ ਪਰ ਇੱਕ ਅੱਧੇ ਦਿਨ 'ਚ, ਉਹ ਵੀ ਆਪਣੀ ਕਣਕ ਵਾਲੀ ਲੇਬਰ ਪੱਕੀ ਹੈ ਜੀ, ਰੱਖੀ ਵੀ ਪੱਕੀ, ਉਹ ਸਾਡੇ ਕੋਲੇ ਬੈਠਦੀ ਆ ਕੇ ਉਹ। ਹਜੇ ਵਢਾਈਆਂ ਨੂੰ 6 ਮਹੀਨੇ ਪਏ ਆ, ਲੇਬਰ ਪਹਿਲਾਂ ਹੀ ਪੁੱਜ ਜਾਂਦੀ। ਫਿਰ ਹੁਣ ਦਿਹਾੜੀ ਦਿਹੂੜੀ ਕਰੀ ਜਾਊਂਗੇ, ਬਾਕੀ ਸਪਰੇਆਂ ਸਪਰੂਆਂ ਦਾ ਕੰਮ ਚੱਲ ਪੈਣਾ ਕਣਕ ਪਰ। ਤੇ ਆਹ ਦੇਖੋ ਜੀ, ਜਾਨਵਰ ਦਿਖਾਣੇ ਤੁਹਾਨੂੰ ਕਣਕ ਵਿੱਚ ਬੈਠਦੇ। ਆਹ ਚਾਚੇ ਹੋਣਾਂ ਦੇ ਖੇਤ ਆ ਜੀ ਨਾਲ। ਆਹ ਦੇਖੋ ਕਿੱਦਾਂ ਲੱਗੇ ਵੇ ਚੁਗਣ, ਇਹਦੇ ਕਰਕੇ ਪਟਾਕੇ ਚਲਾਣੇ ਪੈਂਦੇ। ਬਾਕੀ ਸਾਡਾ ਏਰੀਆ ਸਾਰਾ ਹੀ ਪਾਪੂਲਰਾਂ ਦਾ ਹੀ ਹੈ। ਆਪਣਾ ਹੈਗਾ ਜੀ ਨੂਰਪੁਰ ਬੇਦੀ ਪਿੰਡ, ਪਿੰਡ ਹੈਗਾ ਜੀ ਆਪਣਾ ਧਮਾਣਾ ਪੈਂਦਾ ਨੂਰਪੁਰ ਬੇਦੀ ਕੋਲ। ਤੇ ਆ ਤਾਂ ਆਪਣਾ ਚਰੀ ਵਾਲਾ ਖੇਤ ਰੌਣੀ ਹੋ ਗਿਆ ਵਾ ਇਹ। ਹੁਣ ਦੇਖਦੇ ਦੋ ਕੁ ਦਿਨ ਤੱਕ ਬੱਤ ਆਉਂਗੀ ਇਹਨੂੰ, ਉਹਦੇ ਬਾਅਦ ਬੀਜਾਂਗੇ ਇਹ 'ਚ ਕਣਕ। ਉਹਦਾ ਵੀ ਬਲੌਗ ਬਣਾਵਾਂਗੇ ਜੀ ਜਦੋਂ ਕਣਕ ਦੀ ਬਿਜਾਈ ਕਰਾਂਗੇ। ਤੇ ਇੱਧਰਲੀ ਸਾਈਡ ਬੀਜਿਆ ਵਾ ਜੀ ਇਹ ਲਹਿਦਾ ਬਰਸੀਨ ਬੀਜਿਆ ਵਾ ਮੁਰਗਿਆਂ ਵਾਸਤੇ, ਵਿੱਚ ਇਹਦੇ ਸਰਮਾ ਕਈ ਆਈਟਮਾਂ ਸਿੱਟੀਆਂ ਵਾ ਵਿੱਚ, ਕਿਉਂਕਿ ਇਹ ਕੱਚਾ ਵੱਢ ਵੱਢ ਕੇ ਇੱਥੇ ਮੁਰਗਿਆਂ ਨੂੰ ਪਾਵਾਂਗੇ ਖੁੱਲ੍ਹਾ। ਤੇ ਬਾਕੀ ਫੀਡ ਬਹੁਤ ਘੱਟ ਪਾਉਂਦੇ ਜੀ ਅਸੀਂ, ਕਿਉਂਕਿ ਫੀਡ ਪਰ ਦੇਸੀ ਆਂਡੇ ਬਥੇਰੇ ਤਿਆਰ ਹੋ ਜਾਂਦੇ, ਜਿਹੜਾ ਨੈਚੁਰਲ ਤਿਆਰ ਹੋਣਾ ਜੀ ਉਹ ਅਲੱਗੇ ਹੁੰਦਾ। ਤੇ ਬਾਕੀ ਆ ਆਪਣੀ ਹਲਦੀ ਖੜ੍ਹੀ ਹੈ ਸਿਰੇ ਤੇ ਸਿਰੇ ਤੱਕ ਕਿਆਰਾ। ਤੇ ਆਹ ਇੱਕ ਲਾਈਨ ਪਟਾਈ ਤੀ ਬੂਟਿਆਂ ਦੀ ਐਤਕੀਂ, ਇਹ ਵੀ ਅਸੀਂ ਰੱਖ ਕੇ ਦੇਖਣੇ। ਪਾਣੀ ਲਾ ਤਾ ਤਾਂ ਸਾਰੇ ਟੋਏ ਭਰਤੇ ਤੇ ਪਾਣੀ ਦੇ, ਟੋਏ ਨਹੀਂ ਪੂਰੇ ਹੈਗੇ, ਟੋਏ ਪੂਰਾਂਗੇ ਹਲਦੀ ਪੱਟ ਕੇ। ਇੱਥੇ ਲਾਣੇ ਹੈਗੇ ਜੀ ਪਿਆਜ਼ ਅਸੀਂ, ਪਿਆਜ਼ ਲਾ ਕੇ ਉਹਤੇ ਬਾਅਦ ਫੇਰ ਮੁੜ ਕੇ ਹਲਦੀ ਲਾਵਾਂਗੇ, ਕਿਉਂਕਿ 2 ਸਾਲ ਹੋ ਗਏ ਜੀ ਹਲਦੀ ਅਸੀਂ ਪੱਟੀ ਨਹੀਂ ਆ, ਦੂਆ ਸਾਲ ਲੱਗਿਆ ਵਾ ਇਹਨੂੰ। ਹੁਣ ਪੱਟਾਂਗੇ ਜੀ ਐਤਕੀਂ ਹਲਦੀ। ਤੇ ਬਾਕੀ ਮਿਰਚਾਂ ਆ ਖੜ੍ਹੀਆਂ ਜੀ ਆਪਣੀਆਂ, ਇਹ ਬਹੁਤ ਪਹਿਲਾਂ ਦੀ ਲੱਗੇ ਬੂਟੇ, ਹੁਣ ਇਹ ਤਕਰੀਬਨ ਜਿਹੜੀਆਂ ਲੱਗਦੀਆਂ ਤਾਂ ਠੀਕ ਹੈ, ਲੱਗੀ ਜਾਵੇ। ਬਾਕੀ ਇਹ ਵੀ ਪੱਟ ਪੁੱਟ ਕੇ ਬਾਹ ਬੂਹ ਕੇ ਨਵੇਂ ਬੂਟੇ ਲਾਵਾਂਗੇ ਇੱਥੇ ਵੀ। ਇੱਧਰ ਬੈਂਗਣ ਲੱਗੇ ਵੀ। ਸਬਜ਼ੀ ਤਕਰੀਬਨ ਸਾਰੀ ਉਹ ਲੱਗੀ ਵੀ ਆਪਣੇ ਖੇਤ 'ਚ। ਬਾਕੀ ਘਰਾਂ ਵੀ ਲਾਈ ਵੀ ਹੈ ਸਬਜ਼ੀ, ਉਹਦਾ ਵੀ ਵਲੋਗ ਬਣਾਵਾਂਗੇ ਅਲੱਗ ਤੇ, ਉਹ ਵੀ ਦਿਖਾਵਾਂਗੇ ਤੁਹਾਨੂੰ ਘਰ ਦਾ ਵਲੋਗ। ਚਲੋ, ਆਪਣੀ ਵੀਡੀਓ ਇੱਥੇ ਤੱਕ ਤੀ ਜੀ ਅੱਜ ਦੀ। ਧੰਨਵਾਦ ਜੀ।